ਸਤਿ ਸ੍ਰੀ ਅਕਾਲ ਜੀ, ਮੈਂ ਗੁਰਮੁਖ ਸਿੰਘ ਭੋਜੋ ਮਾਜਰੀ। ਅੱਜ ਅਸੀਂ ਪਹੁੰਚੇ ਹਾਂ ਦੀਵਾਨ ਟੋਡਰਮੱਲ ਜੀ ਦੀ, ਜਿਸ ਨੂੰ ਜਹਾਜ ਹਵੇਲੀ ਦੇ ਨਾਮ ਨਾਲ ਵੀ ਪੁਕਾਰਿਆ ਜਾਂਦਾ ਹੈ। ਦੀਵਾਨ ਟੋਡਰਮੱਲ ਜੀ ਦਸ਼ਮੇਸ਼ ਪਿਤਾ ਗੁਰੂ ਕਲਗੀਧਰ ਪਾਤਸ਼ਾਹ ਸਾਹਿਬੇ ਕਮਾਲ ਸਰਬੰਸਦਾਨੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਛੋਟੇ ਲਾਲ, ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰ ਕੌਰ ਜੀ ਜਦੋਂ ਸੂਬਾ ਸਰਹੰਦ ਵੱਲੋਂ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ, ਉਹਨਾਂ ਨੂੰ ਸ਼ਹੀਦ ਹੋਣ ਤੋਂ ਬਾਅਦ ਉਹਨਾਂ ਦੇ ਸੰਸਕਾਰ ਲਈ ਦੀਵਾਨ ਟੋਡਰਮੱਲ ਜੀ ਦਾ ਵੱਡਾ ਸਹਿਯੋਗ ਜਿਨ੍ਹਾਂ ਨੇ ਦਿੱਤਾ ਔਰ ਸੋਨੇ ਦੀਆਂ ਮੋਹਰਾਂ ਚਿਣ ਕੇ ਛੋਟੇ ਸਾਹਿਬਜ਼ਾਦਿਆਂ ਦੇ ਸਰੀਰਾਂ ਦਾ ਸੰਸਕਾਰ ਕੀਤਾ ਅਤੇ ਮਾਤਾ ਗੁਜਰ ਕੌਰ ਜੀ ਦੇ ਸਰੀਰਾਂ ਦਾ ਸੰਸਕਾਰ ਕੀਤਾ ਗਿਆ ਔਰ ਜਗ੍ਹਾ ਮੁੱਲ ਖਰੀਦੀ ਗਈ, ਜੋ ਕਿ ਦੁਨੀਆ ਦੇ ਇਤਿਹਾਸ ਵਿੱਚ ਅੱਜ ਤੱਕ ਉਸ ਤੋਂ ਮਹਿੰਗੀ ਜਗ੍ਹਾ ਨਾ ਕਿਤੇ ਹੋਣੀ ਹੈ, ਖਰੀਦੀ ਗਈ ਹੈ, ਨਾ ਹੀ ਕਿਤੇ ਖਰੀਦੀ ਜਾਣੀ ਹੈ।
ਹੈਰੀ ਕਿੱਥੇ ਗਿਆ?
ਉਸ ਦੀਵਾਨ ਮੱਲ ਦੀ, ਦੀਵਾਨ ਟੋਡਰਮੱਲ ਦੀ ਹਵੇਲੀ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਵੱਲੋਂ ਇਸ ਜੋ ਦੀਵਾਨ ਟੋਡਰਮੱਲ ਜੀ ਦੀ ਹਵੇਲੀ ਸੀ ਉਹ ਖੰਡਰ ਹੋ ਚੁੱਕੀ ਸੀ, ਉੱਥੇ ਦੁਬਾਰਾ ਸੇਵਾਵਾਂ ਚੱਲ ਰਹੀਆਂ ਨੇ। ਉਸ ਨੂੰ ਪੁਰਾਣੀ ਦਿੱਖ ਦੇ ਅਨੁਸਾਰ ਹੀ ਮੁੜ ਤੋਂ ਉਸਾਰਿਆ ਜਾ ਰਿਹਾ ਹੈ। ਆਓ ਤੁਹਾਨੂੰ ਉਹਨਾਂ ਦੇ ਦਰਸ਼ਨ ਕਰਾਉਣੇ ਆ। ਸੋ ਇਹ ਨਾਲੇ ਨਾਲ ਆਪਾਂ ਇੱਥੇ ਦੇ ਸੇਵਾਦਾਰਾਂ ਤੋਂ ਵੀ ਜਾਣਕਾਰੀ ਲਵਾਂਗੇ ਜੀ। ਆਓ ਦਰਸ਼ਨ ਕਰਦੇ ਹਾਂ ਦੀਵਾਨ ਟੋਡਰਮੱਲ ਦੀ ਹਵੇਲੀ। ਸਾਧ ਸੰਗਤ ਜੀ, ਆਹ ਸਾਹਮਣੇ ਦੇਖ ਰਹੇ ਹੋ ਤੁਸੀਂ ਇਹ ਦੀਵਾਨ ਟੋਡਰਮੱਲ ਜੀ ਦੀ ਹਵੇਲੀ, ਜੋ ਕਿ ਇਸ ਨੂੰ ਦੁਬਾਰਾ ਪੁਰਾਤਨ ਦਿੱਖ ਦਿੱਤੀ ਜਾ ਰਹੀ ਹੈ। ਬੜੀ ਮਤਲਬ ਇਹ ਕਹਿ ਸਕਦੇ ਹਾਂ ਵੀ ਆਪਾਂ ਸਿੱਖ ਸਿੱਖ ਕੌਮ ਦੀ ਮਤਲਬ ਇੱਕ ਵਿਰਾਸਤ ਨੂੰ ਸੰਭਾਲਿਆ ਜਾ ਰਿਹਾ ਬੜੇ ਲੰਮੇ ਸਮੇਂ ਬਾਅਦ, ਭਾਵੇਂ ਕਿ ਬਹੁਤ ਸਮਾਂ ਇਹ ਪਹਿਲਾਂ ਹੋ ਜਾਣੀ ਚਾਹੀਦੀ ਸੀ, ਪਰ ਗੁਰੂ ਸਾਹਿਬ ਦੀ ਕਿਰਪਾ ਫੇਰ ਚਲੋ ਦੇਰ ਆਏ ਦਰੁਸਤ ਆਏ, ਆਪਾਂ ਫੇਰ ਇਹ ਜੋ ਚੱਲ ਰਹੀ ਹੈ ਤੁਹਾਨੂੰ ਦਰਸ਼ਨ ਕਰਾਉਣੇ ਆ ਨਾਲੋਂ ਨਾਲ। ਇਹ ਪੁਰਾਤਨ ਦਿੱਖ ਇਹ ਬਰਕਰਾਰ ਰੱਖੀ ਜਾਊਗੀ। ਆ ਦੇਖੋ ਇੱਧਰ ਸੇਵਾ ਚੱਲ ਰਹੀ ਹੈ, ਨਾਲੋਂ ਨਾਲ ਖੁਦਾਈ ਹੋ ਕੇ ਸਾਈਡ ਤੇ ਉਹੀ ਮਤਲਬ ਕਿਲ੍ਹਾ ਟਾਈਪ ਜਿਹੜੀ ਪੁਰਾਤਨ ਦਿੱਖ ਦੇ ਕੇ ਇਸ ਇਮਾਰਤ ਨੂੰ ਤਿਆਰ ਕੀਤਾ ਜਾ ਰਿਹਾ ਹੈ। ਮੈਨੂੰ ਲੱਗਦਾ ਵੀ ਘੱਟ ਤੋਂ ਘੱਟ ਦੋ ਢਾਈ ਸਾਲ ਤਿੰਨ ਸਾਲ ਤੱਕ ਇਹ ਕੰਪਲੀਟ ਹੋ ਜਾਏਗੀ, ਜੋ ਕਿ ਸੰਗਤਾਂ ਫੇਰ ਇਹਨਾਂ ਦੇ ਦਰਸ਼ਨ ਕਰਿਆ ਕਰਨਗੀਆਂ। ਜੋ ਵੱਡੀ ਕੁਰਬਾਨੀ ਹੈ, ਕਿਉਂਕਿ ਸੇਵਾਵਾਂ ਚੱਲ ਰਹੀਆਂ ਨੇ। ਕਿਸ ਤਰ੍ਹਾਂ ਜੋ ਚੂਨਾ ਤਿਆਰ ਕੀਤਾ, ਚੂਨੇ ਦੇ ਵਿੱਚ ਇੱਟ ਲੱਗ ਰਹੀ ਹੈ, ਇਹ ਚੂਨਾ ਕਿਵੇਂ ਤਿਆਰ ਕੀਤਾ ਜਾਵੇ, ਇਹਦੇ ਵਿੱਚ ਜਾਣਕਾਰੀ ਆਪਾਂ ਲਵਾਂਗੇ। ਭਾਈ ਸਾਹਿਬ ਸਾਡੇ ਨਾਲ ਆ ਜਾਂਦੇ। ਭਾਈ ਸਾਹਿਬ ਜੀ, ਇਹ ਕੀ ਮਤਲਬ ਤਿਆਰ ਹੋ ਰਿਹਾ ਸੀਮੈਂਟ?
ਇਹ ਚੂਨਾ ਤੇ ਜੋ ਮਟੀਰੀਅਲ ਤਿਆਰ ਹੁੰਦਾ, ਚੂਨਾ ਤਿਆਰ ਹੁੰਦਾ, ਇਹਦਾ ਮਟੀਰੀਅਲ ਉਧਰ ਉਧਰਲੇ ਪਾਸੇ ਆਇਓ, ਤੁਹਾਨੂੰ ਦਿਖਾ ਦਿੰਦੇ ਹਾਂ।
ਜਿੱਦਾਂ ਇਹ ਆ ਜੀ, ਇਹ ਚੂਨਾ ਆ, ਭਿੰਤਾ ਆ, ਇਹ ਗੁੜ ਵਾ, ਬਿੱਲ ਵਾ, ਦਾਲ ਆ, ਮੇਥੀ ਆ ਜੀ, ਗੂੰਦ ਆ।
ਅੱਛਾ ਜੀ। ਕਿਹੜੀ ਕਿਹੜੀ ਚੀਜ਼ਾਂ ਦੁਬਾਰਾ ਦੱਸਿਓ ਕੀ ਕੀ?
ਜਿੱਦਾਂ ਜੀ ਗੁੜ ਵਾ, ਬਿੱਲ ਵਾ, ਬਿੱਲ ਇੱਕ ਹੁੰਦਾ ਜੀ ਉੱਦਾਂ ਕੋਈ।
ਅੱਛਾ, ਹਾਂਜੀ, ਠੀਕ ਹੈ ਜੀ।
ਜਿੱਦਾਂ ਇੱਕ ਉੜਦ ਦੀ ਦਾਲ ਆ ਜੀ,
ਅੱਛਾ ਜੀ, ਕਾਹਦੀ ਦਾਲ?
ਉੜਦ ਦੀ ਕੋਈ, ਹਾਂਜੀ, ਆਹ ਮੇਥੀ ਆ, ਆਹ ਗੂੰਦ ਹੋਣਾ ਜੀ ਫਿਰ।
ਉੜਦ ਦੀ ਦਾਲ। ਅੱਛਾ ਜੀ,
ਹਾਂਜੀ, ਤੇ ਉਹ ਹੈਗਾ ਚੂਨਾ ਭਿੰਦਾ ਜੀ।
ਅੱਛਾ ਜੀ। ਅੱਛਾ, ਉਹ ਚੂਨਾ ਭਿਉਂ ਕੇ ਇਹ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਮ-
ਹਾਂਜੀ ਹਾਂਜੀ, ਸਾਰੀ ਚੀਜ਼ਾਂ ਨੂੰ ਮਿਕਸ ਆ ਜੀ, ਉਹਦੇ ਵਿੱਚ ਸੁਰਖੀ ਪੈਂਦੀ ਜੀ ਵਿੱਚ ਉਹਦੇ ਉਹ ਵਾਲੀ।
ਅੱਛਾ ਜੀ, ਮਤਲਬ ਉਹ ਵਾਲੀ ਜਿਹੜੀ ਪੈ ਰਹੀ ਆ ਉਹ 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 ਵੀ ਵਿੱਚ ਪੈਣੀ ਹੈ।
ਹਾਂਜੀ, ਉਹ ਜੀ ਇੱਟਾਂ ਸੁਰਖੀ, ਹਾਂ ਸੁਰਖੀ ਬਣਦੀ ਜੀ ਉਹ।
ਅੱਛਾ, ਉਹ ਤੋਂ ਬਾਅਦ ਫਿਰ ਇਹ ਸਾਰੇ ਇੱਥੋਂ ਪੀ- ਇਹਨੂੰ ਪੀਸਿਆ ਜਾਣਾ ਜੀ ਇਹ?
ਹਾਂਜੀ, ਇਹ ਚੱਕੀ ਦੇ ਵਿੱਚ ਸਾਰਾ ਰਲਾ ਮਿਕਸ ਕੀਤਾ ਜਾਂਦਾ, ਫਿਰ ਉਹਨੂੰ ਮਤਲਬ ਰਲਾ ਮਿਕਸ ਕੀਤਾ ਜਾਂਦਾ ਜੀ।
ਜੀ ਜੀ।
ਹਾਂਜੀ, ਇਹ ਮਟੀਰੀਅਲ ਤਿਆਰ ਹੋ ਕੇ ਫਿਰ ਚਣਾਈ ਹੁੰਦੀ ਉਹਦੇ।
ਮਤਲਬ ਇਹ ਇਹ ਜਿਹੜਾ ਮਟੀਰੀਅਲ ਤਿਆਰ ਹੋ ਰਿਹਾ, ਸਮਝ ਲਓ ਚੂਨਾ ਤਿਆਰ ਹੋ ਰਿਹਾ, ਚੂਨੇ ਤਿਆਰ ਕਰਕੇ ਮਤਲਬ ਉਹਨੂੰ ਮਤਲਬ ਚੂਨਾ ਇੱਟ ਦੇ ਵਿੱਚ ਲੱਗ, ਜਿਵੇਂ ਪੁਰਾਤਨ ਸਮੇਂ ਦੇ ਵਿੱਚ, ਪੁਰਾਤਨ ਸਮੇਂ ਦੇ ਵਿੱਚ ਜਿਵੇਂ ਆਪਾਂ ਕਹਿੰਦੇ ਤੇ ਵੀ ਚੂਨੇ 'ਚ ਇੱਟ ਲੱਗੀ ਹੈ ਨਾ, ਚੂਨੇ 'ਚ ਇੱਟ ਲਾ ਕੇ ਹਵੇਲੀ ਤਿਆਰ ਕੀਤੀ ਜਾ ਰਹੀ ਹੈ ਜੀ।
ਆ ਚੂਨਾ, ਹਾਂਜੀ ਹਾਂਜੀ, ਚੂਨੇ ਨਾਲ ਪੁਰਾਤਨ, ਹਾਂਜੀ, ਪੁਰਾਤਨ ਸਮੇਂ 'ਚ ਜਿਹੜੀ ਚੀਜ਼ ਰਾਜੇ ਮਹਾਰਾਜੇ ਜੀ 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 ਜੋ ਪਹਿਲਾਂ ਪਹਿਲਾਂ ਤੋਂ ਤਿਆਰ ਹੋਇਆ ਜੀ, ਜਿਹੜਾ ਪਹਿਲਾ ਸਿਸਟਮ ਉਹੀ ਚੂਨਾ ਤਿਆਰ ਹੋਇਆ ਜੀ, ਸਾਰਾ ਮਟੀਰੀਅਲ ਉਹੀ ਤਿਆਰ ਹੋ ਕੇ ਲੱਗ ਰਿਹਾ।
ਜੀ
ਛੋਟੀ ਇੱਟ ਜਿਹੜਾ ਜਿਹੜਾ ਮਤਲਬ ਪਹਿਲਾਂ ਤੋਂ ਉਹਨਾਂ ਨੇ ਮਟੀਰੀਅਲ ਲੱਗਾ, ਉਹੀ ਮਟੀਰੀਅਲ ਸਾਰਾ ਲੱਗ ਰਿਹਾ ਜੀ।
ਠੀਕ ਹੈ ਜੀ। ਅੱਛਾ ਜੀ, ਮਤਲਬ ਬਿਲਕੁਲ ਉਹੀ ਉਹੀ ਦਿੱਖ ਦਿੱਤੀ ਜਾਊਗੀ, ਉਹੀ ਮਟੀਰੀਅਲ ਲਾਇਆ ਜਾਊਗਾ ਜੀ।
ਹਾਂਜੀ, ਉਹੀ ਉਹੀ ਦਿੱਖ ਦੇਖੋ ਜੀ, ਉਹੀ ਮਟੀਰੀਅਲ ਲਾਇਆ ਜਾਊਗਾ।
ਭਾਈ ਸਾਹਿਬ, ਕਿੰਨੇ ਕੁ ਸਮੇਂ ਦੇ ਵਿੱਚ ਤਿਆਰ ਹੋਣ ਦੀ ਸੰਭਾਵਨਾ ਇਹਨਾਂ ਦੀ?
ਇਹ ਆਪਣੇ ਇੰਜੀਨੀਅਰ ਹੈਗੇ ਰਵੀ ਸਿੰਘ ਜੀ, ਉਹ ਦੋ ਢਾਈ ਸਾਲ ਦਾ ਸਮਾਂ ਮੰਗਦੇ, ਦੋ ਢਾਈ ਸਾਲ ਕਹਿੰਦੇ ਜੀ ਲੱਗਣਾ।
ਜੀ। ਅੱਛਾ ਜੀ।
ਬਾਕੀ ਵਾਹਿਗੁਰੂ ਦੀ ਕਿਰਪਾ, ਬਾਕੀ ਪਰਮਾਤਮਾ ਦਾ, ਦੇਖੋ ਜੀ ਟਾਈਮ ਤਾਂ ਲੱਗੂਗਾ ਜਿਹੜੀ ਚੀਜ਼ ਨੂੰ ਤਿਆਰ ਕਰਨਾ।
ਦੇਖੋ, ਬੜਾ ਸੋਹਣਾ ਉਪਰਾਲਾ ਹੋ ਰਿਹਾ ਜੀ, ਮਤਲਬ ਇੱਕ ਤਾਂ ਸਾਡੇ ਵਿਰਾਸਤੀ ਖਜ਼ਾਨੇ ਨੂੰ ਸੰਭਾਲਿਆ ਜਾ ਰਿਹਾ
ਹਾਂਜੀ, ਇਹ ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਪੰਜਾਬ ਜੋ ਜਿਹਦੀ ਰਹਿਨੁਮਾਈ ਹੇਠ ਕੰਮ ਹੋ ਰਿਹਾ ਜਾਂ ਜਿਨ੍ਹਾਂ ਦੇ ਪ੍ਰਧਾਨ ਲਖਵਿੰਦਰ ਸਿੰਘ ਕਾਨੇਕੇ ਸਾਹਿਬ ਆ ਜੀ, ਸੀਨੀਅਰ ਮੀਤ ਪ੍ਰਧਾਨ ਹੈਗੇ ਜੀ ਆਪਣੇ ਕਿਰਪਾਲ ਸਿੰਘ ਬਲਾਕੀਪੁਰ, ਅਤੇ ਉਹਨਾਂ ਦੇ ਸੈਕਟਰੀ ਸਾਹਿਬ ਜਸਵਿੰਦਰ ਸਿੰਘ ਹੈ ਜੀ।
ਜੀ। ਜੀ, ਠੀਕ ਹੈ ਜੀ। ਜੀ ਜੀ ਜੀ।
ਅਤੇ ਉਹਨਾਂ ਦੀ ਰਹਿਨੁਮਾਈ ਹੇਠ ਸਾਨੂੰ ਵੀ ਸੇਵਾ ਦਾ ਮੌਕਾ ਮਿਲਿਆ ਜੀ ਅਤੇ ਅਸੀਂ ਸੇਵਾ ਕਰਦੇ ਹਾਂ।
ਇਹ ਮੇਰੇ ਖਿਆਲ ਹੈ ਵੀ ਮਹਾਰਾਣੀ ਪ੍ਰੀਤੀ ਸਿੰਘ ਜੀ ਵੀ ਇੱਥੇ ਖਾਸ ਕਾਫੀ ਵੱਡਾ ਸਹਿਯੋਗ ਕਰ ਰਹੇ ਨੇ ਵਿੱਚ।
ਹਾਂ ਹਾਂਜੀ ਹਾਂਜੀ, ਉਹ ਮੈਂ ਹਾਂਜੀ ਹਾਂਜੀ ਹਾਂਜੀ, ਉਹਨਾਂ ਵੀ ਇੱਥੇ ਆਉਂਦੇ ਆ, ਦੇਖ ਕੇ ਜਾਂਦੇ ਸਾਰਾ ਕੁਝ, ਉਹਨਾਂ ਦਾ ਵੀ ਬਹੁਤ ਸਭ ਤੋਂ ਵੱਧ ਯੋਗਦਾਨ ਉਹਨਾਂ ਦਾ।
ਤੋਂ ਮਹਾਰਾਜਾ ਨਾਭਾ ਪਰਿਵਾਰ ਦੇ ਵੀ ਉੱਪਰ ਵੀ ਗੁਰੂ ਸਾਹਿਬ ਦੀ ਬੜੀ ਕਿਰਪਾ, ਗੁਰੂ ਸਾਹਿਬਾਂ ਤੋਂ ਲੈ ਕੇ ਮਤਲਬ ਇਹਨਾਂ ਨੂੰ ਬਖਸ਼ਿਸ਼ਾਂ ਹੋਈਆਂ ਨੇ।
ਹਾਂਜੀ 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 ਹਾਂਜੀ।
ਜਿਸ ਤਰ੍ਹਾਂ ਕਿਸੇ ਸਮੇਂ ਇਹ ਇਤਿਹਾਸ ਦੇ ਵਿੱਚ ਆਪਾਂ ਸਰਵਣ ਕਰਦੇ ਹਾਂ ਕਿ ਚਮਕੌਰ ਦੇ ਸ਼ਹੀਦਾਂ ਨੂੰ ਜਦੋਂ ਸ਼ਹੀਦ ਹੋਏ, ਉਹਨਾਂ ਦਾ ਸੰਸਕਾਰ ਕਰਨ ਵਾਸਤੇ ਜੋ ਸੇਵਾਵਾਂ ਨਿਭਾਈਆਂ ਗਈਆਂ ਨੇ, ਉਸ ਸਮੇਂ ਭਾਈ ਤਰਲੋਕਾ ਤੇ ਭਾਈ ਰਾਮਾ, ਜਿਨ੍ਹਾਂ ਦੇ ਮਤਲਬ ਇਹਨਾਂ ਦੇ ਪੂਰਵਜਾਂ ਵੱਲੋਂ ਜੇ ਸੇਵਾਵਾਂ ਨਿਭਾਈਆਂ ਗਈਆਂ, ਤੇ ਉਸੇ ਮਤਲਬ ਪਰਪਾਟੀ ਤੇ ਚੱਲਦੇ ਹੋਏ ਮਹਾਰਾਣੀ ਪ੍ਰੀਤੀ ਸਿੰਘ ਵੀ ਇੱਥੇ ਆਪਣਾ ਯੋਗਦਾਨ ਪਾ ਰਹੇ ਨੇ। ਸੋ ਸਾਧ ਸੰਗਤ ਜੀ, ਅੱਗੇ ਵੀ
ਇਹ ਉਹ ਪੁਰਾਣੇ ਜਨਮ ਦਾ ਲੇਖਾ ਜੋਖਾ ਹੀ ਸਾਰਾ, ਜੋ ਵੀ ਸਿੰਘ ਆ, ਮਹਾਰਾਣੀ ਆ, ਸਾਰਿਆਂ ਦਾ ਮਤਲਬ ਸਾਥ ਹੈ ਜੀ ਇਹਨਾਂ ਦਾ, ਜੋ ਇਹਨਾਂ ਨੇ ਪੁਰਾਣੇ ਜਨਮ ਕੋਈ ਚੰਗਾ ਕਰਮ ਕੀਤਾ ਜਿਹੜਾ ਸੇਵਾ ਕਰਨ ਦਾ ਮੌਕਾ ਮਿਲਿਆ ਜੀ ਇਹਨਾਂ ਨੂੰ।
ਜੀ ਹਾਂਜੀ ਹਾਂਜੀ, ਸਹੀ ਕੰਮ ਹੈ, ਬਿਲਕੁਲ ਸਹੀ ਗੱਲ ਹੈ ਜੀ।
ਤੇ ਵਾਹਿਗੁਰੂ ਦੀ ਕਿਰਪਾ ਉਹਨਾਂ ਤੇ ਪੂਰੀ ਜੀ। ਤੇ ਬਾਕੀ ਗਿਆਨ ਸਿੰਘ ਸੰਧੂ ਸਾਹਿਬ ਆ ਜੀ, ਉਹਨਾਂ ਦੀ ਉਹਨਾਂ ਤੇ ਵਾਹਿਗੁਰੂ ਦੀ ਕਿਰਪਾ, ਗੁਰੂ ਮਹਾਰਾਜ ਜੀ ਉਹਨਾਂ ਦੇ ਮਤਲਬ ਵਧੀਆ ਕੰਮ ਜਾਂ ਟੋਡਰਮੱਲ ਦੀ ਹਵੇਲੀ ਨੂੰ ਸਾਂਭ ਰਿਹਾ, ਸਾਰਾ ਕੁਝ ਕਰ ਰਹੇ ਆ।
ਹਾਂਜੀ, ਦੇਖੋ ਜੀ, ਇਹ ਵੀ ਵੱਡੇ ਚੰਗੇ ਕਰਮ ਕਹਿ ਦੋ, ਜਿਵੇਂ ਭਾਵੇਂ ਤੁਸੀਂ ਵੀ ਇੱਥੇ ਸੇਵਾ ਕਰ ਰਹੇ ਹੋ ਜਾਂ ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਵੱਲੋਂ ਜੋ ਉਹਨਾਂ ਦੇ ਮੈਂਬਰ ਨੇ ਜਾਂ ਉਹਨਾਂ ਦੇ ਨੁਮਾਇੰਦੇ ਨੇ, ਉਹਨਾਂ ਤੇ ਵੀ ਗੁਰੂ ਸਾਹਿਬ ਦੀ ਬੜੀ ਕਿਰਪਾ ਵੀ ਉਹਨਾਂ ਨੂੰ ਇਹ ਇਹ ਖਜ਼ਾਨਾ ਸੰਭਾਲਣ ਦੀ ਸੇਵਾ ਗੁਰੂ ਸਾਹਿਬ ਨੇ ਆਪ ਬਖਸ਼ਿਸ਼ ਕੀਤੀ ਹੈ।
ਹਾਂਜੀ,
ਸੋ ਵੱਡੇ ਭਾਗ ਨੇ। ਸਾਧ ਸੰਗਤ ਜੀ, ਆਓ ਆਪਾਂ ਹੋਰ ਵੀ ਦਰਸ਼ਨ ਕਰਦੇ ਹਾਂ ਨਾਲੋਂ ਨਾਲ। ਅੱਛਾ ਸਿੰਘ ਸਾਹਿਬ ਜੀ, ਇਹ ਇਹ ਕੀ ਇਹਨਾਂ ਇਹਦੇ ਬਾਰੇ ਜਾਣਕਾਰੀ ਦਿਓ, ਇਹ ਕੀ ਕੰਮ ਵਾਸਤੇ ਮਸੀਤ ਦੀ?
ਇਹ ਵੀ ਜੀ ਉਹੀ ਉਹੀ ਮਸ਼ੀਨ ਛੋਟੀ ਚੱਕੀ ਹੈ ਜੀ ਇਹ।
ਅੱਛਾ ਜੀ,
ਜਦੋਂ ਮਤਲਬ ਛੋਟਾ ਕੰਮ ਚੱਲਦਾ ਕੋਈ ਜਿਹੜਾ ਛੋਟਾ ਚੂਨਾ ਤਿਆਰ, ਹਾਂਜੀ, ਚੂਨਾ ਤਿਆਰ ਹੁੰਦਾ ਜੀ ਜੀ
ਇਹਦੇ ਵਿੱਚ ਵੀ ਮਤਲਬ ਚੂਨਾ ਹੀ ਪਿੱਛੇ ਉਹ ਮਤਲਬ ਬਹੁਤਾਤ ਦੇ ਵਿੱਚ ਜੇ ਤਿਆਰ ਕਰਨਾ ਤਾਂ ਉੱਥੇ ਹੋਇਆ ਕੀਤਾ ਜਾਂਦਾ।
ਹਾਂ, ਜ਼ਿਆਦਾ ਮਟੀਰੀਅਲ ਚਾਹੀਦਾ ਜੀ, ਜਦੋਂ ਜ਼ਿਆਦਾ ਲੈਂਟਰ ਪਾਉਣਾ ਜੋ ਸਿਸਟਮ ਕਰਨਾ, ਉਹ ਫਿਰ ਉੱਥੇ ਤਿਆਰ ਹੁੰਦਾ। ਜਦੋਂ ਚਣਾਈ ਚਣੂਈ ਥੋੜ੍ਹੀ ਹੁੰਦੀ ਆ, ਫਿਰ ਇਹਦੇ ਵਿੱਚ ਤਿਆਰ ਕੀਤਾ ਜਾਂਦਾ ਜੀ।
ਠੀਕ ਹੈ ਜੀ, ਥੋੜਾ ਚੂਨਾ ਇੱਥੇ ਤਿਆਰ ਕੀਤਾ ਜਾਂਦਾ।
ਹਾਂਜੀ, ਉੱਥੇ ਤਿਆਰ ਕੀਤਾ ਜਾਂਦਾ ਜੀ।
ਠੀਕ ਹੈ ਜੀ, ਠੀਕ ਹੈ। ਇਹ ਮਤਲਬ ਇਹ ਇਹ ਕੀ ਚੀਜ਼ ਮਤਲਬ ਜਿਹੜੀ,
ਇਹ ਜੀ ਸੁਰਖੀ ਆ, ਦੇਖੋ ਇੱਟ ਦੀ ਆ, ਇੱਟਾਂ ਨੂੰ ਭੰਨਣੇ ਵਾਲੀ ਆ, ਰੋੜੀ ਤਿਆਰ ਕੀਤੀ ਜਾਂਦੀ ਆ, ਫਿਰ ਇਹਦੇ ਵਿੱਚ ਪਾ ਕੇ ਸੁਰਖੀ ਤਿਆਰ ਕੀਤੀ ਜਾਂਦੀ ਹੈ ਬਣੀ ਆ ਚੂਨਾ ਜਿਹਨੇ।
ਅੱਛਾ ਪਹਿਲਾਂ ਇਹਨਾਂ ਦੀ ਰੋੜੀ ਤਿਆਰ ਕੀਤੀ ਜਾਂਦੀ ਹੈ। ਅੱਛਾ, ਇਹ ਮਤਲਬ ਇਹਦੀ ਸੁਰਖੀ ਇਹਨਾਂ ਨਾਲ ਇਹ ਕੀ ਮਤਲਬ ਭਾਵੇਂ ਇਹਨੂੰ ਰੰਗ ਦਿੱਤਾ ਜਾਂਦਾ ਜੀ ਇਹ?
ਨਹੀਂ ਜੀ, ਇਹ ਵੀ ਚੂਨੇ ਉਹਦੇ ਵਿੱਚ ਹੀ ਪੈਂਦੀ ਹੈ ਜੀ,
ਅੱਛਾ, ਜਿਹੜਾ ਮਤਲਬ ਮਟੀਰੀਅਲ ਆਪਾਂ ਚਿਨਾਈ ਕਰਨ ਵਾਸਤੇ ਲਾਉਂਦੇ ਆ ਉਹਦੇ ਵਿੱਚ ਹੀ ਪੈਂਦੀ ਹੈ ਇਹ।
ਮਟੀਰੀਅਲ ਮਟੀਰੀਅਲ ਵਿੱਚ, ਹਾਂਜੀ, ਉਹਦੇ ਵਿੱਚ ਹੀ ਪੈਂਦੀ ਜੀ। ਹਾਂਜੀ ਹਾਂਜੀ ਹਾਂਜੀ।
ਵਾਹ ਜੀ, ਕਾ ਕਮਾਲ ਦੀ ਮਤਲਬ ਕਾਰਾਗਰੀ ਚੱਲ ਰਹੀ ਹੈ ਇਸ ਸਥਾਨ ਤੇ, ਔਰ ਬੜਾ ਸੋਹਣਾ ਜੋ ਸਾਡਾ ਵਿਰਾਸਤੀ ਖਜ਼ਾਨਾ ਤੇ ਉਹਨੂੰ ਸੰਭਾਲ ਰਹੇ ਹੋ ਤੁਸੀਂ। ਸਤਸੰਗ ਜੀ ਕਰੋ, ਜਿਹਨੂੰ ਜਹਾਜ ਹਵੇਲੀ ਵੀ ਕਿਹਾ ਜਾਂਦਾ, ਦੀਵਾਨ ਟੋਡਰਮੱਲ ਜੀ ਦੀ ਹਵੇਲੀ, ਇਹਨਾਂ ਦੀ ਵੱਡੀ ਕੁਰਬਾਨੀ ਹੈ। ਦਸ਼ਮੇਸ਼ ਪਿਤਾ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਛੋਟੇ ਲਾਲ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰ ਕੌਰ ਜੀ ਜਦੋਂ ਸ਼ਹੀਦ ਹੋਏ, ਉਹਨਾਂ ਨੂੰ ਜੋ ਸੰਸਕਾਰ ਦੀ ਸੇਵਾ ਕੀਤੀ ਗਈ ਔਰ ਖੜਵੀਆਂ ਮੋਹਰਾਂ ਚਿਣ ਕੇ ਜਗ੍ਹਾ ਖਰੀਦੀ ਗਈ। ਸੋ ਜੋ ਕਿ ਦੁਨੀਆ ਦੇ ਵਿੱਚ ਅੱਜ ਤੱਕ ਨਾ ਕੋਈ ਇੰਨੀ ਮਹਿੰਗੀ ਜਗ੍ਹਾ ਵਿਕੀ ਆ ਤੇ ਨਾ ਹੀ ਵਿਕਣੀ ਆ। ਉਸ ਮਹਾਨ ਸ਼ਖਸੀਅਤ ਦੀ ਹਵੇਲੀ ਦੇ ਦਰਸ਼ਨ ਤੁਹਾਨੂੰ ਕਰਵਾ ਰਹੇ ਹਾਂ। ਇਹ ਥੱਲੇ ਮੇਰੇ ਖਿਆਲ ਭਾਈ ਸਾਹਿਬ ਜੀ, ਇਹ ਥੱਲੇ ਮਤਲਬ ਇੱਕ ਵੀ ਬੇਸਮੈਂਟ ਹੈ ਜਾਂ ਇਹ ਪਹਿਲੀ ਮੰਜ਼ਿਲ ਹੈ ਜੀ ਇਹ?
ਹਾਂਜੀ, ਇਹ ਪਹਿਲੀ ਮੰਜ਼ਿਲ ਹੈ, ਫਸਟ ਫਲੋਰ।
ਇਹ ਪਹਿਲੀ ਮੰਜ਼ਿਲ ਹੈ ਜੀ, ਇੱਥੋਂ ਸ਼ੁਰੂ ਹੁੰਦੀ ਹੈ। ਬਾਕੀ ਤੁਸੀਂ ਇੱਧਰ ਦੇਖ ਰਹੇ ਹੋ, ਤੁਸੀਂ ਉੱਪਰ ਤੱਕ ਜਿਹੜੀ ਕਿ ਤਿਆਰ ਹੋ ਰਹੀ ਹੈ। ਹਾਲੇ ਬਿਲਕੁਲ ਖੰਡਰ ਬਣ ਚੁੱਕੀ ਸੀ। ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਵੱਲੋਂ ਇਹ ਸੇਵਾਵਾਂ ਚੱਲ ਰਹੀਆਂ ਨੇ। ਬਹੁਤ ਵੱਡਾ ਇਸ ਉਹਦੇ ਵੀ ਯੋਗਦਾਨ ਆ ਉਹਨਾਂ ਦਾ, ਇਹ ਸਾਡੇ ਸਿੱਖ ਪੰਥ ਦੇ ਵਿਰਾਸਤੀ ਖਜ਼ਾਨੇ ਨੂੰ ਸੰਭਾਲ ਰਹੇ ਨੇ।
ਇਹ ਵੈਸੇ ਵੈਸੇ ਚਿੱਤਰ ਚਿੱਤਰਕਾਰ ਚਿੱਤਰਕਾਰੀ ਹੋਊਗੀ।
ਠੀਕ ਹੈ ਜੀ। ਇਹ ਮਤਲਬ ਇਹ ਜਗ੍ਹਾ ਤੇ ਕੋਈ ਵਿਸ਼ੇਸ਼ ਚਿੱਤਰਕਾਰੀ ਕੀਤੀ ਜਾਊਗੀ।
ਹਾਂਜੀ ਹਾਂਜੀ ਹਾਂਜੀ
ਸਾਧ ਸੰਗਤ ਜੀ, ਆ ਜੋ ਮਤਲਬ ਤੁਸੀਂ ਦਰਸ਼ਨ ਕਰ ਰਹੇ ਹੋ, ਬਾਉਂਡਰੀ ਵਾਲ ਹੈ ਹਵੇਲੀ ਦੀ, ਨਵੀਂ ਤਿਆਰ ਕੀਤੀ ਗਈ ਹੈ, ਛੋਟੀ ਇੱਟ ਨਾਲ ਤਿਆਰ ਕੀਤੀ ਜਾ ਰਹੀ ਹੈ ਔਰ ਚੂਨੇ ਨਾਲ ਤਿਆਰ ਕੀਤੀ ਜਾ ਰਹੀ ਹੈ। ਔਰ ਵੈਸੇ ਫਲੈਕਸਾਂ ਲਗਾਈਆਂ ਨੇ। ਇਹਨਾਂ ਦਾ ਕਹਿਣਾ ਕਿ ਬਾਅਦ ਦੇ ਵਿੱਚ ਇੱਥੇ ਜੋ ਆਪਣੇ ਇਤਿਹਾਸ ਨਾਲ ਸੰਬੰਧਿਤ ਚਿੱਤਰਕਾਰੀ ਕੀਤੀ ਜਾਵੇਗੀ, ਜੋ ਕਿ ਦੇਖਣਯੋਗ ਹੋਵੇ ਜੀ। ਇਹ ਜੋ ਹਵੇਲੀ ਦਾ ਬੈਕ ਸਾਈਡ ਆਪਾਂ ਕਹਿ ਦਈਏ, ਪਿਛਲਾ ਪਾਸਾ, ਦਰਸ਼ਨ ਕਰ ਰਹੇ ਹੋ ਤੁਸੀਂ। ਬਹੁਤ ਹੀ ਸੁੰਦਰ ਇਮਾਰਤ ਸੀ ਜੋ ਢਹਿ ਢੇਰੀ ਹੋ ਚੁੱਕੀ ਸੀ ਔਰ ਗੁਰੂ ਸਾਹਿਬ ਦੀ ਕਿਰਪਾ ਨਾਲ ਇਹਨੂੰ ਸੰਭਾਲਿਆ ਜਾ ਰਿਹਾ ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਵੱਲੋਂ ਔਰ ਉਹਨਾਂ ਦੇ ਨੁਮਾਇੰਦਿਆਂ ਵੱਲੋਂ ਹਿੰਮਤ ਕੀਤੀ ਗਈ ਹੈ। ਉਹੀ ਪੁਰਾਤਨ ਦਿੱਖ ਇਸ ਹਵੇਲੀ ਨੂੰ ਦਿੱਤੀ ਜਾ ਰਹੀ ਹੈ। ਸਾਰੇ ਪਾਸੇ ਖੁਦਾਈ ਵੀ ਹੋ ਰਹੀ ਹੈ ਔਰ ਇਮਾਰਤ ਦੀ ਉਸਾਰੀ ਦਾ ਕੰਮ ਵੀ ਚੱਲ ਰਿਹਾ ਲਗਾਤਾਰ, ਜੋ ਕਿ ਬੜਾ ਅਮੋਲਕ ਖਜ਼ਾਨਾ ਕਹਿ ਸਕਦੇ ਹਾਂ ਆਪਾਂ ਵੀ ਇਹ ਸੰਭਾਲਿਆ ਜਾ ਰਿਹਾ। ਇਹ ਦਰਸ਼ਨ ਕਰੋ ਬਿਲਕੁਲ। ਮੇਰੇ ਖਿਆਲ ਇਹ ਇਹ ਪੁਰਾਤਨ ਇਮਾਰਤ ਹੈ ਜੀ, ਬਿਲਕੁਲ ਇਹ ਪੁਰਾਤਨ।
ਹਾਂ, ਪੁਰਾਤਨ ਪੁਰਾਤਨ ਜੀ ਬਾਬਾ।
ਇਹ 'ਚ ਕੁਛ ਆਪਾਂ ਨਵਾਂ ਤਾਂ ਨਹੀਂ ਕੀਤਾ ਜੀ?
ਨਹੀਂ ਨਹੀਂ, ਅਜੇ ਨਹੀਂ ਕੀਤਾ ਜੀ। ਇਹਦੀ ਰਿਪੇਅਰ ਇਹਦੀ ਇਹਦੀ ਰਿਪੇਅਰ ਕੀਤੀ ਹੋਈ।
ਇਹ ਬਿਲਕੁਲ ਪੁਰਾਤਨ ਇਮਾਰਤ ਹੈ ਜੀ ਉਹੀ। ਇਹਨੂੰ ਇਸੇ ਤਰ੍ਹਾਂ ਸੰਭਾਲਿਆ ਜਾਊਗਾ, ਮਤਲਬ ਇਹਨੂੰ ਡਿਮੋਲਿਸ਼ਨ ਜਾਂ ਢਾਇਆ ਨਹੀਂ ਜਾਊਗਾ। ਇਹਦਾ ਕਹਿਣ ਦਾ ਭਾਵ ਹੈ ਵੀ ਉਹੀ ਦਿੱਖ ਦਿੱਤੀ ਜਾਊਗੀ। ਜਿਵੇਂ ਰਿਪੇਅਰ ਕੀਤੀ ਜਾ ਰਹੀ ਹੈ, ਭਾਵੇਂ ਕਿ ਇਹਨਾਂ ਨੂੰ ਥੱਲੇ ਸਪੋਰਟਾਂ ਲਗਾਈਆਂ ਗਈਆਂ ਨੇ ਮੇਰੇ ਖਿਆਲ। ਔਰ ਇਹ ਦੇਖੋ ਅੰਦਰ ਦੀ, ਮੇਰੇ ਖਿਆਲ ਇਹ ਇਹ ਸੁਰੰਗ ਟਾਈਪ ਇਹ ਲੱਗਦੀ ਹੈ ਵੀ ਜਿਵੇਂ ਜਾਂ ਕੋਈ ਪੈਸੇਜ ਹੈ ਜੀ,
ਹਾਂ, ਹਾਂਜੀ, ਜਾਂ ਕਹਾਂ ਹੁਣ ਚੱਲ ਜਾਂਦਾ ਸਾਰੇ ਵਿੱਚ ਰਾਤ।
ਇਹ ਅੰਦਰ ਨੂੰ ਚਲੇ ਜਾਂਦਾ ਮੈਂ।
ਸਰੀਏ ਪਹਿਲਾਂ ਵੀ ਲੱਗੇ ਹੋਏ ਨੇ ਜੀ?
ਇਹ ਜਦੋਂ ਪਹਿਲਾਂ ਕੋਈ ਆਇਆ ਸੀ, ਉਹਨੇ ਰਿਪੇਅਰ ਰਿਪੂਰ ਕਰਾਈ, ਜਿਹੜੇ ਪਹਿਲਾਂ ਇਹ ਤਾਂ ਤੋਂ ਆਏ ਆ, ਉਹਨਾਂ ਨੇ ਕਰਾਈ ਜੀ।
ਹਾਂਜੀ, ਚਲੋ ਆਪਾਂ ਅੰਦਰ ਤਾਂ ਨਹੀਂ ਜਾ ਸਕਦੇ ਮੇਰੇ ਖਿਆਲ ਵੀ ਇਮਾਰਤ ਪੁਰਾਣੀ ਆ, ਤੁਹਾਨੂੰ ਬਾਹਰੋਂ ਦਰਸ਼ਨ ਕਰਾ ਦਿੰਦੇ ਹਾਂ। ਔਰ ਇਹਨਾਂ ਦੇ ਔਰ ਹੁਕਮ ਵੀ ਹੈ ਵੀ ਕਿ ਅੰਦਰ ਜਾਣਾ ਸਖਤ ਮਨਾਹੀ ਵੀ ਹੈ ਇਸ ਬਿਲਡਿੰਗ ਦੇ ਅੰਦਰ ਜਾਣ ਦੀ, ਤੇ ਉਹ ਆਪਾਂ ਇਹਨਾਂ ਦੇ ਹੁਕਮ ਦੀ ਅਦੂਲੀ ਨਹੀਂ ਕਰ ਸਕਦੇ।
ਸਤਸੰਗ ਜੀ, ਆਹ ਜਗ੍ਹਾ ਜੇ ਤੁਸੀਂ ਦਰਸ਼ਨ ਕਰ ਰਹੇ ਹੋ, ਮੇਰੇ ਖਿਆਲ ਦੇਖਣ ਦੇ ਵਿੱਚ ਇਸ ਤਰ੍ਹਾਂ ਲੱਗਦੀ ਹੈ ਜਿਵੇਂ ਕੋਈ ਨਹਾਉਣ ਵਾਸਤੇ ਕੋਈ ਪੂਲ ਵਗੈਰਾ, ਸਵਿਮਿੰਗ ਪੂਲ ਜਾਂ ਕੋਈ ਇੱਦਾਂ ਦਾ ਬਣਿਆ ਪਿਆ ਹੋਵੇ, ਡੂੰਘਾ ਜਿਵੇਂ ਤਿਆਰ ਕੀਤਾ ਗਿਆ। ਇਹ ਵੀ ਤੁਸੀਂ ਦੀਵਾਨ ਟੋਡਰਮੱਲ ਦੀ ਹਵੇਲੀ ਦੇ ਵਿੱਚ ਸੀ, ਜਿਨ੍ਹਾਂ ਨੇ ਸੋਨੇ ਦੀਆਂ ਮੋਹਰਾਂ ਚਿਣ ਕੇ ਜਗ੍ਹਾ ਖਰੀਦੀ ਸੀ, ਜੋ ਕਿ ਦੁਨੀਆ ਦੇ ਇਤਿਹਾਸ ਵਿੱਚ ਇੱਕ ਰਿਕਾਰਡ ਹੈ ਕਿ ਨਾ ਅੱਜ ਤੱਕ ਇੰਨੀ ਜਗ੍ਹਾ ਮਹਿੰਗੀ ਕੋਈ ਖਰੀਦ ਸਕਦਾ, ਨਾ ਹੀ ਖਰੀਦੇਗਾ। ਗੁਰੂ ਸਾਹਿਬ ਦੇ ਪ੍ਰੇਮ ਪਿਆਰ ਅਤੇ ਸਤਿਕਾਰ ਦੇ ਹਿੱਤ ਉਹਨਾਂ ਆਪਣਾ ਸਭ ਕੁਛ ਵਾਰ ਕੇ ਜਗ੍ਹਾ ਖਰੀਦੀ ਅਤੇ ਗੁਰੂ ਕੇ ਲਾਲਾਂ ਦਾ, ਮਾਤਾ ਗੁਜਰ ਕੌਰ ਜੀ ਦਾ ਸੰਸਕਾਰ ਕੀਤਾ, ਵੱਡੀ ਸੇਵਾ ਪ੍ਰਾਪਤ ਕੀਤੀ, ਗੁਰੂ ਕੇ ਖੁਸ਼ੀਆਂ ਪ੍ਰਾਪਤ ਕੀਤੀਆਂ। ਉਹਨਾਂ ਦੀ ਹਵੇਲੀ ਤਿਆਰ ਕੀਤੀ ਜਾ ਰਹੀ ਹੈ, ਤੁਹਾਨੂੰ ਦਰਸ਼ਨ ਕਰਾਏ ਨੇ।
ਮੈਨੂੰ ਲੱਗਦਾ ਇਹ ਠੀਕ ਹੈ।
ਸਤਸੰਗ ਜੀ, ਆਹ ਜਗ੍ਹਾ ਜੋ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਜਗ੍ਹਾ ਫਾਊਂਡੇਸ਼ਨ ਵੱਲੋਂ ਮੇਰੇ ਖਿਆਲ ਮੁੱਲ ਖਰੀਦੀ ਗਈ ਹੈ। ਮੁੱਲ ਖਰੀਦ ਕੇ ਇਸ ਜਗ੍ਹਾ ਤੇ ਦੱਸਿਆ ਜਾਂਦਾ ਸੇਵਾਦਾਰਾਂ ਵੱਲੋਂ ਵੀ ਮਿਊਜ਼ੀਅਮ ਤਿਆਰ ਕੀਤਾ ਜਾਵੇਗਾ। ਬੜਾ ਸੋਹਣਾ ਮਿਊਜ਼ੀਅਮ ਆ ਜੋ
ਸਰਦਾਰ ਬਹਾਦਰ ਸਿੰਘ ਹੈ ਜੀ, ਯੂ ਐਸ ਏ ਤੋਂ।
ਸਰਦਾਰ ਬਹਾਦਰ ਸਿੰਘ ਜੀ ਯੂ ਐਸ ਏ ਤੋਂ, ਉਹਨਾਂ ਵੱਲੋਂ ਮੇਰੇ ਖਿਆਲ ਇਹ ਜਗ੍ਹਾ ਖਰੀਦੀ ਗਈ। ਕਿੰਨੇ 'ਚ ਖਰੀਦੀ ਗਈ?
ਫਾਊਂਡੇਸ਼ਨ ਵੀ ਨਾਲ ਹੀ ਹੈ ਜੀ।
ਹੈਂ?
ਦੋ ਕਰੋੜ ਪਚਾਸੀ ਲੱਖ ਜੀ।
ਦੋ ਲੱਖ ਦੋ ਕਰੋੜ ਬਿਆਸੀ ਲੱਖ ਪਚਾਸੀ ਲੱਖ ਦੀ।
ਪਚਾਸੀ ਪਚਾਸੀ
ਕਿੰਨੀ ਜਗ੍ਹਾ ਖਰੀਦੀ ਗਈ ਭਾਈ ਸਾਹਿਬ?
ਇਹ ਗਿਆਰਾਂ ਕਨਾਲਾਂ ਜੀ।
ਗਿਆਰਾਂ ਕਨਾਲ ਜਗ੍ਹਾ ਖਰੀਦੀ ਗਈ ਹੈ ਜਿੱਥੇ ਮਿਊਜ਼ੀਅਮ ਤਿਆਰ ਕੀਤਾ ਜਾਵੇਗਾ। ਦਰਸ਼ਨ ਕੀਤੇ ਨੇ ਦੀਵਾਨ ਟੋਡਰਮੱਲ ਜੀ ਦੀ ਇਤਿਹਾਸਕ ਹਵੇਲੀ, ਜੋ ਕੋਈ ਖੰਡਰ ਬਣ ਚੁੱਕੀ ਸੀ। ਦੁਬਾਰਾ ਇਸ ਨੂੰ ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਪੰਜਾਬ ਵੱਲੋਂ ਸੇਵਾਵਾਂ ਨਿਭਾ ਕੇ ਮੁ- ਮੁੜ ਤੋਂ ਪੁਰਾਤਨ ਦਿੱਖ ਦੇ ਅਨੁਸਾਰ ਇਸ ਦੀਆਂ ਸੇਵਾਵਾਂ ਚੱਲ ਰਹੀਆਂ ਨੇ। ਗੁਰੂ ਸਾਹਿਬ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ ਬ- ਪੂਰੀ ਵਿਰਾਸਤੀ ਫਾਊਂਡੇਸ਼ਨ ਨੂੰ, ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਨੂੰ। ਔਰ ਤੁਹਾਨੂੰ ਫੇਰ ਵੀ ਇਦਾਂ ਦੇ ਇਤਿਹਾਸਕ ਸਥਾਨਾਂ ਦਾ ਦੇ ਦਰਸ਼ਨ ਕਰਾਉਂਦੇ ਰਹਾਂਗੇ। ਮੈਨੂੰ ਗੁਰਮੁਖ ਸਿੰਘ ਭੋਜੂ ਮਾਜਰੀ ਨੂੰ ਦਿਓ ਇਜਾਜ਼ਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।